ਸਤਿ ਸ਼੍ਰੀ ਅਕਾਲ ਸਟੂਡੈਂਟ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਰਾਂਗੇ, ਉਹ ਗੱਲਬਾਤ ਹੈ ਆਪਣੇ PSTET ਦੇ ਰਿਜ਼ਲਟ ਦੀ ਅਪਡੇਸ਼ਨ ਨੂੰ ਲੈ ਕੇ। PSTET ਦੇ ਬਾਰੇ ਵਿੱਚ ਜੇ ਆਪਾਂ ਸਭ ਤੋਂ ਪਹਿਲੀ ਚੀਜ਼ ਦੀ ਗੱਲ ਕਰੀਏ, ਸੋ ਉਸ ਦੀ ਆਨਸਰ ਕੀ ਜਿਹੜੀ ਹੈ ਉਹ ਆ ਚੁੱਕੀ ਸੀ ਪਹਿਲਾਂ ਹੀ। ਉਸ ਦੇ ਆਨਸਰ ਕੀ ਦੇ ਉੱਪਰ ਜਿਹੜਾ ਗ੍ਰੀਵੈਂਸ ਪੋਰਟਲ ਹੈ, ਉਹ ਵੀ ਪਹਿਲਾਂ ਹੀ ਜਿਹੜਾ ਹੈ ਅਪਡੇਟ ਹੋ ਚੁੱਕਿਆ ਹੈ, ਜਿਸ ਦੀ ਕਿ ਵੈਬਸਾਈਟ ਵੀ ਆਪ ਸਭ ਨੂੰ ਪਤਾ ਹੈ P S T E T dot P S E B dot A C dot in ਹੈ ਜੀ। ਹੁਣ PSTET ਦੇ ਵਿੱਚ ਅਗਲਾ ਪ੍ਰੋਸੈਸ ਜਿਹੜਾ ਹੈ, ਜਿਹੜੀ ਕਿ ਫਾਈਨਲ ਆਨਸਰ ਕੀ ਨੇ ਕਦੋਂ ਆਉਣਾ ਹੁੰਦਾ ਹੈ। ਸੋ ਇੱਥੇ ਜਿਹੜੀ ਆਪਾਂ ਸਭ ਤੋਂ ਪਹਿਲੀ ਜਿਹੜੀ ਗੱਲਬਾਤ ਹੈ ਉਹ ਤੁਹਾਡੇ ਸਾਹਮਣੇ ਰੱਖ ਲਈਏ। ਉਹ ਗੱਲਬਾਤ ਇਹ ਹੈ ਕਿ PSTET ਦਾ ਜਿਹੜਾ ਰਿਜ਼ਲਟ ਹੁੰਦਾ ਹੈ ਤੇ ਜਿਹੜੀ ਫਾਈਨਲ ਆਨਸਰ ਕੀ ਹੈ, ਉਹ ਇੱਕੋ ਦਿਨ ਹੀ ਇਕੱਠੀ ਹੀ ਆਉਂਦੀ ਹੈ। ਭਾਵ ਕਿ ਜਦੋਂ ਹੀ ਫਾਈਨਲ ਆਨਸਰ ਕੀ ਆਏਗੀ, ਨਾਲ ਰਿਜ਼ਲਟ ਵੀ ਅਪਡੇਟ ਹੋ ਕੇ ਹੀ ਆ ਜਾਂਦਾ ਹੈ। ਬਹੁਤ ਘੱਟ ਚਾਂਸ ਇਦਾਂ ਦੇ ਹੁੰਦੇ ਨੇ ਕਿ ਜਦੋਂ ਅਸੀਂ ਇਹ ਕਹੀਏ ਕਿ ਜਿਹੜਾ ਫਾਈਨਲ ਆਨਸਰ ਕੀ ਆ ਗਈ ਤਾਂ ਰਿਜ਼ਲਟ ਉਸ ਤੋਂ ਕੁਝ ਦਿਨ ਬਾਅਦ ਆਏਗਾ। ਕਈ ਵਾਰ ਇਦਾਂ ਵੀ ਹੋ ਜਾਂਦਾ ਹੈ, ਪਰ ਕਈ ਵਾਰ ਫਾਈਨਲ ਆਨਸਰ ਕੀ ਜਿਸ ਦਿਨ ਆਏਗੀ, ਨਾਲ ਦੀ ਨਾਲ ਹੀ ਜਿਹੜਾ ਰਿਜ਼ਲਟ ਵੀ ਅਪਡੇਟ ਹੋ ਜਾਂਦਾ ਹੈ। ਇਸੇ ਕਰਕੇ ਜਿਹੜਾ ਰਿਜ਼ਲਟ ਦੇ ਵਿੱਚ ਉਹ ਸਮਾਂ ਲੱਗਦਾ ਹੈ, ਫਾਈਨਲ ਆਨਸਰ ਕੀ ਆਉਣ ਦੇ ਵਿੱਚ ਸਮਾਂ ਲੱਗਦਾ ਹੈ। ਪਰ ਬਹੁਤ ਸਾਰੇ ਬੱਚਿਆਂ ਨੇ ਜਿਹੜੇ ਆਪਣੇ ਨੰਬਰ ਉਹ ਮਿਲਾ ਲਏ ਹੁੰਦੇ ਨੇ। ਜਿਹੜੇ ਬੱਚਿਆਂ ਦੇ ਨੰਬਰ ਇਕਾਨਵੇਂ, ਬਾਨਵੇਂ, ਉਨਾਨਵੇਂ, ਅਠਾਸੀ ਤੱਕ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਡਰ ਹੁੰਦਾ ਹੈ। ਜਿਵੇਂ ਕੋਈ ਕੈਟਾਗਰੀ ਹੈ ਤਾਂ ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਇਹਨਾਂ ਨੂੰ ਜਿਹੜਾ ਉਹ ਡਰ ਹੁੰਦਾ। ਬਾਕੀ ਦੇ ਜਿਹੜੇ ਕੋਈ ਸਟੂਡੈਂਟਸ ਹੁੰਦੇ ਨੇ ਜਿਨ੍ਹਾਂ ਦੇ ਨੰਬਰ ਬਾਨਵੇਂ, ਤਿਰਾਨਵੇਂ ਤੋਂ ਪਲੱਸ ਨੇ ਜਾਂ ਜਿਨ੍ਹਾਂ ਦੇ ਚੁਰਾਸੀ, ਪਚਾਸੀ ਤੋਂ ਪਲੱਸ ਨੇ ਕੋਈ ਕੈਟਾਗਰੀ ਦੇ, ਉਹਨਾਂ ਨੂੰ ਜਿਹੜਾ ਇਸ ਚੀਜ਼ ਦਾ ਡਰ ਜਿਹੜਾ ਉਹ ਥੋੜ੍ਹਾ ਘੱਟ ਹੁੰਦਾ ਹੈ, ਉਹਨਾਂ ਨੂੰ ਡਰ ਜਿਹੜਾ ਖਤਮ ਹੁੰਦਾ ਹੈ, ਕਿਉਂਕਿ ਦੋ ਨੰਬਰ ਘਟਣੇ, ਇਸ ਤੋਂ ਵੱਧ ਜਿਹੜੀ ਉਹ ਗੁੰਜਾਇਸ਼ ਨਹੀਂ ਹੁੰਦੀ ਕਿ ਦੋ ਤੋਂ ਜਿਹੜੇ ਜ਼ਿਆਦਾ ਘਟ ਜਾਣ ਨੰਬਰ। ਹਾਂ, ਜਿਨ੍ਹਾਂ ਦੇ ਅਠਾਸੀ ਹੁੰਦੇ ਨੇ ਉਹਨਾਂ ਨੂੰ ਉਮੀਦ ਹੁੰਦੀ ਹੈ ਕਿ ਸ਼ਾਇਦ ਕਲੀਅਰ ਹੋ ਜਾਏ, ਕਿਉਂਕਿ ਦੋ ਚਾਰ ਨੰਬਰ ਜਿਹੜੇ ਹੈ ਉਹ ਕਈ ਵਾਰ ਕੋਈ ਕੁਐਸਚਨ ਵਾਕਈ ਗ੍ਰੇਸ ਮਾਰਕਸ 'ਚ ਹੁੰਦਾ, ਉਸ ਨੂੰ ਗ੍ਰੇਸ ਮਿਲ ਜਾਂਦੀ ਹੈ। ਕੋਈ ਕੁਐਸਚਨ ਗਲਤ ਹੁੰਦਾ ਹੈ, ਉਸ ਨੂੰ ਕਈ ਵਾਰ ਗ੍ਰੇਸ ਮਿਲ ਜਾਂਦੀ ਹੈ। ਕਈ ਵਾਰ ਕੋਈ ਆਪਸ਼ਨਸ ਚੇਂਜ ਹੋ ਕੇ ਆ ਜਾਂਦੇ ਨੇ। ਕਈ ਵਾਰ ਕਿਸੇ ਕੁਐਸਚਨ ਦੇ ਇੱਕ ਆਪਸ਼ਨ ਦੀ ਬਜਾਏ ਦੋ ਆਪਸ਼ਨ ਆਨਸਰ ਹੁੰਦੇ ਨੇ, ਉਹ ਆਨਸਰ ਹੋ ਕੇ ਆ ਜਾਂਦੇ ਨੇ। ਸੋ ਇਸ ਤਰੀਕੇ ਨਾਲ ਜਿਹੜੀਆਂ ਹੈ ਉਹ ਫਾਈਨਲ ਆਨਸਰ ਕੀ ਦੇ ਵਿੱਚ ਦੋ ਤੋਂ ਚਾਰ ਨੰਬਰ ਦਾ ਜਿਹੜਾ ਫੇਰ ਬਦਲ ਹੈ ਉਹ ਦੇਖਣ ਨੂੰ ਮਿਲ ਜਾਂਦਾ ਹੈ। ਸੋ ਉਹ ਹੋ ਸਕਦਾ ਹੈ। ਔਰ ਜਿਹੜਾ ਰਿਜ਼ਲਟ ਹੈ ਉਹ ਵੀ ਹੁਣ ਆਉਣ ਦੀ ਬੜੀ ਉਮੀਦ ਹੈ। ਇਸੇ ਹਫਤੇ ਦੇ ਵਿੱਚ ਜਿਹੜਾ ਰਿਜ਼ਲਟ ਹੈ ਉਹ ਆਉਣ ਦੀ ਪੂਰੀ ਪੂਰੀ ਉਮੀਦ ਹੈ। ਇਸ ਹਫਤੇ ਦਸ ਦਿਨ ਦੇ ਵਿੱਚ ਤੁਹਾਨੂੰ ਜਿਹੜਾ ਰਿਜ਼ਲਟ ਹੈ ਉਹ ਬੋਰਡ ਵੱਲੋਂ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਅਖਬਾਰ ਦੇ ਵਿੱਚ ਵੀ ਜਿਹੜੀ ਇੱਕ ਵਾਰ ਖਬਰ ਜਿਹੜੀ ਇਸ ਦੀ ਲੱਗ ਚੁੱਕੀ ਹੈ। ਸੋ ਇਹ ਜਿਹੜੀ PSTET ਦੇ ਰਿਜ਼ਲਟ ਨੂੰ ਲੈ ਕੇ ਸੀਗੀ ਗੱਲਬਾਤ ਕਿ PSTET ਦਾ ਰਿਜ਼ਲਟ ਜਿਹੜਾ ਹੈ ਉਹ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਗ੍ਰੀਵੈਂਸ ਪੋਰਟਲ ਉਸ ਦਾ ਜਿਹੜਾ ਕਲੋਜ਼ ਹੋ ਚੁੱਕਿਆ ਹੈ, ਆਨਸਰ ਕੀ ਦੇ ਉੱਪਰ ਜਿਹੜੀ ਓਬਜੈਕਸ਼ਨਸ ਆ ਉਹ ਉਸ ਦੀਆਂ ਲੱਗ ਚੁੱਕੀਆਂ ਨੇ, ਬੜੇ ਦਿਨ ਹੋ ਚੁੱਕੇ ਨੇ। ਸੋ ਇਸ ਤੋਂ ਬਾਅਦ ਜਿਹੜਾ ਹੈ ਉਹ ਮਾਸਟਰ ਕੈਡਰ ਦੇ ਉੱਪਰ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਮਾਸਟਰ ਕੈਡਰ ਦੋ ਹਜ਼ਾਰ ਪੱਚੀ ਦੇ ਬਾਰੇ ਵਿੱਚ ਕਿਸ ਤਰ੍ਹਾਂ ਦੀ ਕਿੰਨੀਆਂ ਪੋਸਟਾਂ, ਕਿਹੜੇ ਕਿਹੜੇ ਸਬਜੈਕਟਾਂ ਦੀਆਂ ਪੋਸਟਾਂ ਦੇ ਜ਼ਿਆਦਾ ਚਾਂਸਸ ਬਣਦੇ ਨੇ। ਸੋ ਜੁੜੇ ਰਹਿਣਾ ਹੈ ਜੀ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ। ਧੰਨਵਾਦ, thank you very much.